ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਰਟੈਂਡਾ, ਜਨਰਲ ਸੈਕਟਰੀ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ, Punjab ਦਾ। ਸੋ ਅੱਜ ਬੰਗਾ ਮੰਡੀ ਦੇ ਵਿੱਚ ਅਸੀਂ ਵੀ ਇੱਥੇ ਪਹੁੰਚੇ ਹਾਂ ਤੇ ਮੌਕੇ ਤੇ ਮੌਜੂਦਾ ਸਾਡੇ ਐਮਐਲਏ ਉਹ ਵੀ ਡਾਕਟਰ ਸਾਹਿਬ ਸੁਖਵਿੰਦਰ ਕੁਮਾਰ ਸੁੱਖੀ ਜੀ ਪਹੁੰਚੇ ਆ। ਸੋ ਮੰਡੀ ਦੀਆਂ ਮੁਸ਼ਕਲਾਂ ਉਹਨਾਂ ਨੇ ਵੀ ਦੇਖੀਆਂ ਤੇ ਅਸੀਂ ਵੀ ਦੇਖਦੇ ਆ ਰਹੇ ਹਾਂ। ਸੋ ਕਿਉਂਕਿ ਜਦੋਂ ਵੀ ਕਿਸਾਨ ਮੰਡੀ ਦੇ ਵਿੱਚ ਆਉਂਦਾ ਆ, ਉਹਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ, ਜਿਨ੍ਹਾਂ ਦੇ ਵਿੱਚ ਮੋਇਸਚਰ ਦਾ ਖਾਸ ਕਰਕੇ ਇਹ ਗੱਲ ਆ, ਅਸੀਂ ਸਾਡਾ ਸੰਯੁਕਤ ਮੋਰਚਾ ਵੀ ਇਹ ਗੱਲ ਨੂੰ ਆਪਣੇ ਆਪ ਤੋਂ ਲਾਗੂ ਕਰਾਉਣਾ ਚਾਹੁੰਦਾ ਤੇ ਬਾਰ-ਬਾਰ ਸਰਕਾਰ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਐਤਕੀ ਜਿਹੜਾ ਮੌਸਮ ਆ ਉਹ ਪੂਰਾ ਸਾਥ ਨਹੀਂ ਦੇ ਰਿਹਾ। ਇਸ ਕਰਕੇ ਜਿਹੜਾ ਸਤਾਰਾਂ ਮੋਇਸਚਰ ਆ ਉਦੋਂ ਸਾਡਾ ਬਾਈ ਮੋਇਸਚਰ ਤੱਕ ਇਹ ਜਿਹੜਾ ਝੋਨਾ ਆ ਸਰਕਾਰ ਖਰੀਦੇ, ਤਾਂ ਕਿ ਜਿਹੜੇ ਕਿਸਾਨ ਆ, ਕਿਉਂਕਿ ਇਹ ਹੁਣ ਤਰੇਲ ਵੀ ਬਹੁਤ ਪੈਣ ਲੱਗ ਪਈ ਆ, ਬਹੁਤ ਸਮਾਂ ਘੱਟ ਆ ਜਿਹਦੇ ਵਿੱਚ ਜਿਹੜੇ ਕੰਬਾਈਨਾਂ ਦੇ ਚੱਲਣ ਦਾ। ਸੋ ਇਸ ਕਰਕੇ ਅਸੀਂ ਜਿਹੜੀ ਸਾਡੀ ਸੰਯੁਕਤ ਮੋਰਚੇ ਦੀ ਅਤੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮੰਗ ਆ ਖਾਸ ਕਰਕੇ ਕਿ ਜੋ ਸਤਾਰਾਂ ਮੋਇਸਚਰ ਆ ਉਹਨੂੰ ਬਾਈ ਕੀਤਾ ਜਾਵੇ, ਤਾਂ ਕਿ ਜਿਹੜਾ ਕਿਸਾਨ ਦਾ ਝੋਨਾ ਉਹ ਮੰਡੀਆਂ ਵਿੱਚ ਰੁਲੇ ਨਾ, ਉਹਨੂੰ ਖਿਲਾਰਿਆ ਨਾ ਜਾਵੇ, ਉਹਨੂੰ ਫੋਲਿਆ ਨਾ ਜਾਵੇ, ਉਹਦੇ ਵਿੱਚ ਕੱਟ ਨਾ ਲੱਗਣ। ਕਿਉਂਕਿ ਜਦੋਂ ਅਸੀਂ ਸਤਾਰਾਂ ਤੋਂ ਉੱਪਰ ਲੈ ਕੇ ਆਉਂਦੇ ਆ, ਉਹਦੇ ਵਿੱਚ ਜੇ ਅਠਾਰਾਂ ਆ ਜਾਂਦਾ, ਇੱਕ ਇੱਕ ਸੌ ਦਾ ਇੱਕ ਕੱਟੂ ਸਾਡਾ ਕੱਟ ਹੋ ਜਾਂਦਾ, ਤੇ ਉੱਨੀ ਆ ਜਾਂਦਾ ਤੇ ਉਹਦਾ ਵੀ ਦੋ ਕੱਟ ਹੋ ਜਾਣੀ। ਇਸੇ ਰੇਸ਼ੋ ਦੇ ਨਾਲ ਜਿਹੜਾ ਸਾਡਾ ਕੱਟ ਲੱਗਦਾ ਉਹ ਬਹੁਤ ਜ਼ਿਆਦਾ ਹੋ ਜਾਂਦਾ। ਸੋ ਅਸੀਂ ਤਾਂ ਇਹੀ ਆਖਾਂਗੇ ਕਿ ਜਿਹੜਾ ਬਾਈ ਮੋਇਸਚਰ ਤੱਕ ਸਾਡਾ ਝੋਨਾ ਖਰੀਦਿਆ ਜਾਵੇ, ਉਸ ਵਿੱਚ ਕਿੰਤੂ ਪਰੰਤੂ ਨਾ ਹੋਵੇ। ਜੋ ਸ਼ੈਲਰਾਂ ਵਾਲੇ ਆਪਣੇ ਆਪ ਦੀ ਲੁੱਟ ਮਚਾਉਂਦੇ ਆ ਉਹ ਬਿਲਕੁਲ ਬੰਦ ਕੀਤੀ ਜਾਵੇ, ਕਿਉਂਕਿ ਕਈ ਵਾਰੀ ਆੜਤੀਆਂ ਦੇ ਵੀ ਜਿਹੜੇ ਹੱਥ ਖੜ ਜਾਂਦੇ ਆ, ਆੜਤੀਆ ਇੱਕ ਵਿਚਾਰਾ ਗੱਭੇ ਫਸ ਜਾਂਦਾ ਆ, ਕਿਉਂਕਿ ਉਹਨੂੰ ਆਪਣੇ ਕਿਸਾਨ ਦੀ ਵੀ ਹੁੰਦੀ ਆ ਵੀ ਮੈਂ ਇਹਨੂੰ ਵੀ ਬਚਾਵਾਂ ਤੇ ਖੁਦ ਉਹਨੂੰ ਆਪਣੀ ਚਮੜੀ ਬਚਾਉਣ ਦੇ ਲਈ ਵੀ, ਕਿਉਂਕਿ ਜੋ ਸੈਲਰਾਂ ਵਾਲੇ ਆ ਉਹ ਘੱਟ ਨਹੀਂ ਕਰਦੇ, ਉਹ ਆੜਤੀਆਂ ਨੂੰ ਤਕਰੀਬਨ ਇੱਦਾਂ ਸ਼ੋਸ਼ਣ ਕਰਦੇ ਆ ਵੀ ਬਹੁਤ ਜ਼ਿਆਦਾ। ਉਹਦੇ ਨਾਲ ਆੜਤੀਆਂ ਨੂੰ ਜਿਹੜੀ ਬਚਤ ਹੁੰਦੀ ਹੁੰਦੀ ਆ, ਜਿਹੜੀ ਕਮਿਸ਼ਨ ਵੀ ਆਉਂਦਾ ਝੋਨੇ ਦਾ ਕਮਿਸ਼ਨ ਤਾਂ ਸਾਰਾ ਮੇਰਾ ਖਿਆਲ ਹੈ ਉਹ ਆੜਤੀਆਂ ਦੇ ਵੀ ਪੱਲਿਓਂ ਚਲੇ ਜਾਂਦਾ ਆ। ਸੋ ਇਸ ਕਰਕੇ ਇਹੀ ਹੈ ਸਰਕਾਰ ਤੋਂ ਮੰਗ ਕਰਦੇ ਆ ਵੀ ਇਹਦਾ ਬਾਈ ਮੋਇਸਚਰ ਤੱਕ ਲਿਆ ਜਾਵੇ, ਉਹ ਕਿੰਤੂ ਪਰੰਤੂ ਇਹਦੇ ਵਿੱਚ ਨਹੀਂ ਹੋਣੀ ਚਾਹੀਦੀ। ਜੋ ਕਿਸਾਨ ਮੰਡੀ ਵਿੱਚ ਝੋਨਾ ਲੈ ਕੇ ਆਉਂਦਾ ਆ ਉਹ ਉਸੇ ਦਿਨ ਖਰੀਦ ਹੋ ਕੇ ਉਸੇ ਦਿਨ ਬੋਰੀਆਂ ਵਿੱਚ ਪਵੇ, ਤਾਂ ਕਿ ਕਿਸਾਨਾਂ ਨੂੰ ਰਾਤਾਂ ਨਾ ਮੰਡੀਆਂ ਦੇ ਵਿੱਚ ਕੱਟਣੀਆਂ ਪੈਣ। ਸੋ ਪ੍ਰਬੰਧ ਜਿਹੜਾ ਆ, ਜਿਸ ਤਰ੍ਹਾਂ ਕਈ ਵਾਰੀ ਮੁਸ਼ਕਲ ਆ ਜਾਂਦੀ ਆ ਕਿ ਬਾਰਦਾਨੇ ਦੀ ਮੁਸ਼ਕਲ ਆ ਜਾਂਦੀ ਆ, ਇੱਥੇ ਇਹ ਵੀ ਗੱਲ ਚੱਲੀ ਹੈ ਕਿ ਜਿਹੜੇ ਸੈਲਰਾਂ ਵਾਲੇ ਆ ਉਹ ਬਾਰਦਾਨਾ ਮੰਡੀ ਵਿੱਚ ਨਹੀਂ ਪਹੁੰਚਾਉਂਦੇ। ਸੋ ਜਿਹੜੀ ਆਪਣੇ ਆੜ੍ਹਤੀਆਂ ਨੂੰ ਉਹਦੇ ਵਿੱਚ ਪੰਜ ਸੌ ਬੋਰੀ ਵੀ ਲਿਆਉਣੀ ਹੋਵੇ ਤਾਂ ਹਜ਼ਾਰ ਰੁਪਈਆ ਖਰਚਣਾ ਪੈ ਜਾਂਦਾ, ਜਿਹੜਾ ਟੈਂਪੂ ਭੇਜਣਾ ਪੈਂਦਾ। ਸੋ ਇਹ ਜਿਹੜੀ ਕਾਰਵਾਈ ਆ, ਇਹ ਜਿਹੜੀ ਬਣਦੀ ਆ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਸੈਲਰਾਂ ਵਾਲਿਆਂ ਦੀ ਕਿ ਜੇ ਜਾਂ ਸਰਕਾਰ ਉੱਥੇ ਮੰਡੀ ਵਿੱਚ ਪਹੁੰਚਾਵੇ ਜਾਂ ਸੈਲਰ ਵਾਲਾ ਪਹੁੰਚਾਵੇ, ਤਾਂ ਕਿ ਜਿਹੜੇ ਆੜ੍ਹਤੀਆਂ ਨੂੰ ਵੀ ਕੋਲੋਂ ਪੈਸੇ ਖਰਚਣੇ ਪੈਂਦੇ ਉਹ ਨਾ ਖਰਚਣੇ ਪੈਣ। ਇਹੋ ਜਿਹੀਆਂ ਮੁਸ਼ਕਲਾਂ ਆ ਜਿਹੜੀਆਂ ਉਹਨਾਂ ਨੂੰ ਦੂਰ ਕੀਤਾ ਜਾਵੇ ਅਤੇ ਆਉਣ ਵਾਲੇ ਸਮੇਂ ਵਿੱਚ ਜੇ ਹੋਰ ਕੋਈ ਜ਼ਿਆਦਾ ਮੁਸ਼ਕਲਾਂ ਵਧੀਆਂ ਤਾਂ ਸਾਡਾ ਸੰਯੁਕਤ ਮੋਰਚਾ ਇਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ। ਉਹ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਹਨ ਉਹਨਾਂ ਨੂੰ ਨਾ ਪੂਰੀਆਂ ਕੀਤਾ ਤਾਂ ਇੱਥੇ ਧਰਨੇ ਵੀ ਲੱਗਣਗੇ ਤੇ ਮੁਜ਼ਾਹਰੇ ਵੀ ਹੋਣਗੇ। ਨਾਲ ਇਹ ਵੀ ਪਤਾ ਲੱਗਾ ਆ ਕਿ ਜਿਹੜਾ ਮੋਇਸਚਰ ਮੀਟਰ ਮਾਰਕੀਟ ਕਮੇਟੀ ਦਾ, ਉਹ ਸਰਕਾਰ ਵੱਲੋਂ ਬਕਾਇਦਾ ਟੈਸਟ ਹੋ ਕੇ ਬਣਿਆ ਹੋਇਆ ਆ, ਬਕਾਇਦਾ ਉਹਦੀ ਟੈਸਟਿੰਗ ਹੋਈ ਆ, ਤੇ ਜੋ ਸ਼ੈਲਰਾਂ ਵਾਲੇ ਆ ਉਹਦੇ ਵਿੱਚ ਦੋ ਦੋ ਤਿੰਨ ਤਿੰਨ ਡਿਗਰੀਆਂ ਆਪਣੀਆਂ ਵਧਾ ਕੇ ਕਿਸਾਨਾਂ ਨੂੰ ਲੁੱਟਣ ਦੇ ਲਈ, ਆੜ੍ਹਤੀਆਂ ਨੂੰ ਲੁੱਟਣ ਦੇ ਲਈ ਉਹਨੇ ਆਪਣਾ ਇਹ ਵੱਡਾ ਸਕੈਂਡਲ ਮੋਹਰੇ ਕੀਤਾ ਆ ਕਿ ਜਿਹੜਾ ਉਹਨਾਂ ਦੇ ਜਿਹੜੇ ਮੀਟਰ ਆ, ਮੋਇਸਚਰ ਮੀਟਰ ਆ, ਉਹ ਬਹੁਤ ਜ਼ਿਆਦਾ ਕੀਤੇ ਹੋਏ ਆ ਤਾਂ ਕਿ ਲੁੱਟਣ ਦੇ ਲਈ ਉਹ ਜਿਹੜਾ ਉਹਨਾਂ ਦੀ ਲੁੱਟ ਆ ਉਹਨੂੰ ਬੰਦ ਕੀਤਾ ਜਾਵੇ ਅਤੇ ਜੋ ਮਾਰਕੀਟ ਕਮੇਟੀ ਦਾ ਆਪਣਾ ਮੋਇਸਚਰ ਮੀਟਰ ਆ ਉਹਦੇ ਹਿਸਾਬ ਦੇ ਨਾਲ ਕਿਸਾਨਾਂ ਦਾ ਇਹ ਝੋਨਾ ਖਰੀਦਿਆ ਜਾਵੇ। ਅਜੇ ਤੱਕ ਤਾਂ ਕਿਉਂਕਿ ਝੋਨੇ ਦੀ ਕਟਾਈ ਬਹੁਤ ਥੋੜ੍ਹੀ ਹੋਈ ਆ, ਕਿਉਂਕਿ ਮੌਸਮ ਨੇ ਮੀਂਹ ਬਹੁਤ ਜ਼ਿਆਦਾ ਪੈ ਗਿਆ, ਜਿੰਨਾ ਕੁ ਝੋਨਾ ਥੋੜ੍ਹਾ ਬਹੁਤਾ ਹੀ ਆਇਆ ਸੀ ਉਹ ਤਾਂ ਹਜੇ ਤੱਕ ਤੁਲ ਗਿਆ ਆ, ਉਹ ਤਾਂ ਤਕਰੀਬਨ ਸੈਲਰਾਂ ਵਾਲੇ ਵੀ ਚੱਕਣ ਨੂੰ ਤਿਆਰ ਹੋ ਗਏ ਆ, ਪਰ ਰਸ਼ ਤਾਂ ਹੁਣ ਪੈਣਾ। ਹੁਣ ਜਿਹੜੀ ਆ ਅੱਜ ਮਸ਼ੀਨਾਂ ਕਿਤੇ ਕਿਤੇ ਕੰਬਾਈਨਾਂ ਸ਼ੁਰੂ ਹੋ ਗਈਆਂ ਆ, ਚੱਲ ਪਈਆਂ। ਉਸ ਤੋਂ ਬਾਅਦ ਕਿਉਂਕਿ ਝੋਨਾ ਪੱਕ ਗਿਆ, ਜਿਹੜੇ ਇਹ ਹਫਤੇ ਦੀ ਇੱਕ ਇਹਦੇ ਵਿੱਚ ਕਟਾਈ ਹੋਣ ਤੋਂ ਜਿਹੜੀ ਸਾਨੂੰ ਮੌਸਮ ਇਹਨੇ ਬਰਸਾਤ ਨੇ ਕੰਮ ਖਰਾਬ ਕੀਤਾ, ਉਹਦੇ ਹਫਤੇ ਦਾ ਹੋਰ ਟਾਈਮ ਮਿਲ ਗਿਆ, ਉਹਦੇ ਨਾਲ ਝੋਨਾ ਸਾਡਾ ਪੱਕ ਗਿਆ ਹੈ ਬਿਲਕੁਲ, ਉਹਦੇ ਵਿੱਚ ਮੋਇਸਚਰ ਵੀ ਜ਼ਿਆਦਾ ਨਹੀਂ ਹੋਣਾ। ਇਸ ਕਰਕੇ ਹੁਣ ਮੰਡੀਆਂ ਵਿੱਚ ਰਸ਼ ਪੈਣਾ ਆ। ਇਹਦੇ ਵਿੱਚ ਇਹੀ ਆ ਸਰਕਾਰ ਨੂੰ ਬੇਨਤੀ ਭਈ ਇਹ ਜਿਹੜਾ ਮੰਡੀਆਂ ਦੇ ਵਿੱਚ ਰਸ਼ ਪੈਣ ਤੋਂ ਸਾਰੇ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿ ਕਿਸਾਨਾਂ ਦੀ ਕੋਈ ਵੀ ਘਾਟ ਨਾ ਆਵੇ, ਕਿਸਾਨਾਂ ਦੀ ਕੋਈ ਲੁੱਟ ਨਾ ਹੋਵੇ ਅਤੇ ਕਿਸਾਨ ਰੋਜ਼ਾਨਾ ਦੀ ਤਰ੍ਹਾਂ ਆਪਣਾ ਝੋਨਾ ਲੈ ਕੇ ਆਵੇ ਤੇ ਸ਼ਾਮ ਨੂੰ ਆਪਣੇ ਘਰ ਜਾਵੇ।
ਜਿੱਦਾਂ ਜਿੱਦਾਂ ਝਾੜ ਹੈ ਕਿ ਬਹੁਤ ਘਟ ਗਿਆ, ਕਾਫੀ ਪੱਚੀ ਤੋਂ ਤੀਹ ਪਰਸੈਂਟ ਦਾ ਝਾੜ, ਉਹਦੇ ਲਈ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਐਤਕੀ ਝਾੜ ਦੀ ਤਾਂ ਗੱਲ ਕੀ ਕਰੀਏ, ਝਾੜ ਜਿੱਥੇ ਸਾਡਾ ਬੱਤੀ ਬੱਤੀ ਪੈਂਤੀ ਪੈਂਤੀ ਕੁਆਂਟਲ ਚਾਲੀ ਕੁਆਂਟਲ ਤੱਕ ਵੀ ਖੇਤ ਦਾ ਨਿਕਲ ਆਉਂਦਾ ਸੀਗਾ, ਉਹਦੇ ਵਿੱਚ ਐਤਕੀ ਮੇਰਾ ਖਿਆਲ ਆ ਕਿ ਕੋਈ ਹੀ ਚੰਗਾ ਜ਼ਿਮੀਂਦਾਰ ਉਹ ਕਰਮਾਂ ਵਾਲਾ ਹੋਊਗਾ ਜਿਹਦਾ ਵੀਹ ਤੋਂ ਉੱਪਰ ਟੱਪੂਗਾ, ਨਹੀਂ ਤਾਂ ਵੀਹ ਤੋਂ ਥੱਲੇ ਥੱਲੇ ਝਾੜ ਰਹਿਣਾ ਆ। ਉਹਦੇ ਵਿੱਚ ਹੋਰ ਵੀ ਗੱਲ ਬਹੁਤ ਵੱਡੀ ਆਈ ਆ ਜਿਹਦੇ ਵਿੱਚ ਬੌਨਾਪਨ ਆਇਆ। ਬੌਨੇਪਨ ਦੇ ਨਾਲ ਤਾਂ ਖੇਤ ਖਾਲੀ ਪਏ ਆ ਕਈ ਕਿਸਾਨਾਂ ਦੇ, ਉਹਨਾਂ ਨੂੰ ਤਾਂ ਕੰਬਾਈਨ ਨਾਲ ਕੱਟਣ ਦੀ ਵੀ ਜ਼ਰੂਰਤ ਨਹੀਂ ਪੈਣੀ ਕਿਉਂਕਿ ਕੰਬਾਈਨ ਦਾ ਖਰਚਾ ਜ਼ਿਆਦਾ ਹੋ ਜਾਣਾ ਆ ਤੇ ਉਹਨਾਂ ਦੇ ਪੱਲੇ ਕੁਛ ਵੀ ਨਹੀਂ ਪੈਣਾ। ਬੌਨੇਪਨ ਨੇ ਤਾਂ ਬਿਲਕੁਲ ਜਿਹੜਾ ਬਰਬਾਦੀ ਕਰ ਦਿੱਤੀ ਆ, ਉਹਨਾਂ ਕਿਸਾਨਾਂ ਨੂੰ ਬਿਲਕੁਲ ਮੁਆਵਜ਼ਾ ਵੀ ਮਿਲਣਾ ਚਾਹੀਦਾ ਇਹ ਗਦਾਵਰੀ ਕਰਾ ਕੇ ਕਿ ਜਿਨ੍ਹਾਂ ਕਿਸਾਨਾਂ ਦਾ ਬਿਲਕੁਲ ਹੀ ਨੁਕਸਾਨ ਹੋ ਗਿਆ ਆ, ਜਿਨ੍ਹਾਂ ਦੇ ਬੌਨਾਪਨ ਆ ਗਿਆ ਆ, ਉਹਨਾਂ ਨੂੰ ਜ਼ਰੂਰ ਇਹ ਸਰਕਾਰ ਗਦਾਵਰੀ ਕਰਾ ਕੇ ਉਹਨਾਂ ਨੂੰ ਮੁਆਵਜ਼ਾ ਦੇਵੇ ਅਤੇ ਨਾਲ ਹੀ ਇਹੋ ਜਿਹੀ ਰਾਹਤ ਦੇਵੇ ਜਿਹਦੇ ਨਾਲ ਸਾਡਾ ਦਸ ਕੁਇੰਟਲ ਤੱਕ ਖੇਤ ਦਾ ਝਾੜ ਘਟਿਆ ਆ। ਉਹਦੇ ਵਿੱਚ ਆਪਣੇ ਵੱਲੋਂ ਹੋਰ ਜਿਹੜੀਆਂ ਸਕੀਮਾਂ ਦੇ ਵਿੱਚ ਸਾਨੂੰ ਖਾਦਾਂ ਫ੍ਰੀ ਦੇਣ, ਸਾਨੂੰ ਡੀਜ਼ਲ ਫ੍ਰੀ ਦੇਣ, ਉਹਦੇ ਵਿੱਚ ਕਿਸਾਨਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਜਿਹੜਾ ਕਿਸਾਨ ਇਹ ਆਮ ਸਾਰੇ ਲੋਕਾਂ ਦਾ ਢਿੱਡ ਭਰਦਾ ਆ, ਉਹ ਜੇ ਬਰਬਾਦ ਹੋ ਗਿਆ ਤਾਂ ਸਭ ਕੁਝ ਬਰਬਾਦ ਹੋ ਜਾਣਾ ਆ। ਪੰਜਾਬ ਸਾਡਾ ਇਹੋ ਜਿਹਾ ਸੂਬਾ ਆ ਜਿਹੜੇ ਇਹ ਕਿਸਾਨੀ ਦੇ ਨਾਲ ਹੀ ਹੈ, ਇਹ ਅਨਾਜ ਪੈਦਾ ਕਰਨ ਵਾਲਾ ਸੂਬਾ ਆ। ਸੋ ਇਹ ਪਿੱਛੇ ਨਾ ਰਹੇ ਕਿਸਾਨ, ਇਹ ਬਾਂਹ ਫੜੇ ਕਿਸਾਨਾਂ ਦੀ ਸਰਕਾਰ ਤਾਂ ਕਿ ਜਿਹੜੀਆਂ ਵੀ ਊਣਤਾਈਆਂ ਆਉਂਦੀਆਂ ਉਹਨਾਂ ਦੀ ਘਾਟ ਪੂਰੀ ਕੀਤੀ ਜਾ ਸਕੇ।
ਜੀ, ਇਹ ਜੇ ਗੱਲ ਕਰੀਏ ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਚੱਲੀ ਆ, ਕੀ ਮੰਡੀ ਦੇ ਪ੍ਰਬੰਧ ਮੁਕੰਮਲ ਹੋ ਸਕਦੇ ਨੇ ਪ੍ਰਵਾਸੀ ਮਜ਼ਦੂਰਾਂ ਤੋਂ ਬਗੈਰ?
ਹਾਂਜੀ, ਇਹ ਬਿਲਕੁਲ ਜੀ, ਕਈ ਮੁੱਦੇ ਇਹੋ ਜਿਹੇ ਬਣ ਜਾਂਦੇ ਆ ਵੀ ਜਿਹੜੇ ਸਹਿਣ ਕਰਨ ਦੇ ਵਿੱਚ ਔਖੇ ਹੋ ਜਾਂਦੇ ਆ, ਕਿਉਂਕਿ ਇੱਕ ਬੰਦਾ ਆ ਕੋਈ ਵੀ ਪੰਜਾਬ ਦਾ ਵੀ ਹੋ ਸਕਦਾ, ਇੱਕ ਮਾੜੇ ਕੰਮ ਕਰਨ ਵਾਲਾ, ਇੱਕ ਬਾਹਰਲਾ ਵੀ ਹੋ ਸਕਦਾ ਆ। ਸੋ ਜੇ ਬਾਹਰਲੇ ਨੇ ਇੱਕ ਨੇ ਕਰ ਲਿਆ, ਆਪਾਂ ਉਸ ਵਿੱਚ ਸਾਰਿਆਂ ਨੂੰ ਨਾਲ ਲਪੇਟੀਏ। ਜਿਹੜੇ ਗਲਤ ਅਨਸਰ ਜਿਹੜੇ ਬਾਹਰਲੇ ਸਾਡੇ ਇਹ ਮਜ਼ਦੂਰ ਆਉਂਦੇ ਆ, ਕਿਉਂਕਿ ਮੰਡੀਆਂ ਵਿੱਚ ਕੰਮ ਕਰਕੇ ਆਪਣੇ ਘਰ ਨੂੰ ਚਲੇ ਜਾਂਦੇ ਆ, ਸਾਡੇ ਵਿੱਚ ਖੇਤਾਂ ਵਿੱਚ ਵੀ ਕੰਮ ਕਰਦੇ ਆ, ਸੋ ਉਹਨਾਂ ਦੀ ਬਕਾਇਦਾ ਮੈਂ ਇਹ ਜ਼ਰੂਰ ਆਖਾਂਗੇ ਪਛਾਣ ਹੋਣੀ ਚਾਹੀਦੀ ਆ, ਉਹਨਾਂ ਦਾ ਆਧਾਰ ਕਾਰਡ, ਉਹਨਾਂ ਦੀ ਆਇਡੈਂਟੀਟੀ ਸਾਰੀ ਚੈੱਕ ਹੋਣੀ ਚਾਹੀਦੀ ਆ ਅਤੇ ਜਿਹਦੇ ਉਹ ਕੰਮ ਕਰਦੇ ਬੇਸ਼ੱਕ ਉਹਨਾਂ ਦੀ ਜ਼ਿੰਮੇਵਾਰੀ ਲਈ ਜਾਵੇ ਤਾਂ ਕਿ ਜਿਹੜੇ ਗਲਤ ਕੰਮ ਹੈ ਇੱਦਾਂ ਦੇ ਨਾ ਹੋ ਸਕਣ।